ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਠੀਕ ਹੈ ਬਾਈ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ ਜੀ।
94640 ਜੀ, 54198 ਜੀ।
ਠੀਕ ਆ ਬਾਈ। ਤੇ ਬਾਈ ਜਿਹੜੀ ਇਹ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਦੂਜਾ ਦਿਨ ਆ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਜੀ?
ਬੱਸਾ ਜੀ।
ਬੱਚਾ ਦੇਤਾ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 23-24 ਕਿਲੋ ਚਵਾਇਆ ਵਾ ਵੈੜ ਦਾ ਪਿਛਲੇ ਸੂਏ।
ਓਕੇ ਬਾਈ। ਅਡਰ ਬੜਾ ਕਮਾਲ ਆ ਹਨਾ?
ਅਡਰ ਦਾ ਹੀ ਦੇਖੋ ਜੀ, ਐ ਕਹਿੰਦੀ ਆ ਮੈਨੂੰ ਹੀ ਲੱਗਿਆ।
ਬਹੁਤ ਸੋਹਣਾ ਲੇਵਾ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ
ਠੀਕ ਆ। ਇਧਰੋਂ ਨਾੜਾਂ ਨੂੜਾਂ ਚੈੱਕ ਕਰ ਲਓ, ਲੈ ਫੁੱਲ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਇੱਕ ਨੰਬਰ ਥਣ ਲੱਗਿਆ। ਕੱਦ ਫੁੱਲ ਆ ਬਈ, ਛੋਟੀ ਨਾ ਮੰਨਿਓ, ਫੁੱਲ ਬਰੀਡ ਆ।
ਕੱਦ ਕੁੱਦ ਦੇਖ ਲਓ ਡਾਕਟਰ। ਵੈੜ ਉੱਤੋਂ ਪੱਧਰ ਆ ਜਮਾ।
ਸਹੀ ਆ।
ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਵਾਸਤਾ ਵੀ ਨਹੀਂ।
ਠੀਕ ਆ। ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ।
ਨਾ ਨਾ, ਜਮੇ ਨਹੀਂ।
ਲੈ
ਤੇ ਬੱਚਾ ਦਿਖਾ ਦੇ ਡਾਕਟਰ ਸਾਹਿਬ, ਜਮਾ ਤਾਜ਼ਾ ਨਾੜਕਾ ਬੱਚੇ।
ਲੈ ਬਈ ਕੀ ਬਾਤ, ਬੱਚਾ ਮਗਰ ਬੱਚਾ, ਸੂਈ ਸਵਾਈ ਆ ਬਾਈ ਤੇ ਕੱਦ ਬਹੁਤ ਆ ਬੈਠਦਾ ਹਨਾ।
ਆਹ ਦੇਖ ਲਓ। ਹਾਂਜੀ ਹਾਂਜੀ।
ਲੇਵਾ ਲੂਵਾ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਬਰੀਡ ਇੱਕ ਨੰਬਰ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ। ਬਾਕੀ ਚਵਾਈ ਚਵਾਈ ਬਾਈ ਕਹਿੰਦਾ ਨੰਬਰ 1 ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇਂਗੇ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ। ਲੈ ਤੋਰਾ ਚੈੱਕ ਕਰੋ ਕਿ ਨਹੀਂ ਬਾਈ?
ਤੋਰਾ ਤਾਰਾ ਜਮਾ ਡਾਕਟਰ ਸਾਹਿਬ ਇੱਕ ਨੰਬਰ ਆ ਜਮਾ ਵੈੜ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਮੁੱਲ ਫੋਨ ਤੇ ਹੂ ਜੀ ਹੂ ਜਾਇਜ਼, ਵਾਸਤਾ ਵੀ ਨਹੀਂ ਵੈੜ ਨੂੰ ਲੈ।
ਠੰਡੀ ਫੁੱਲ ਆ ਹਨਾ?
ਹਾਂਜੀ ਹਾਂਜੀ
ਕਹਿਣਾ ਕੁਛ ਨਹੀਂ ਕਰਮ ਵਾਲੀ ਨੇ, ਬਰੀਡ ਇੱਕ ਨੰਬਰ ਆ, ਫੇਸ ਫੂਸ ਬੜਾ ਚੰਗਾ, ਥਣ ਇੱਕ ਨੰਬਰ ਆ। ਲੇਵਾ ਤਾਂ ਪੰਡ ਵਾਲਾ ਲੱਗਿਆ ਕਿ ਨਹੀਂ?
ਹਾਂਜੀ ਹਾਂਜੀ ਡਾਕਟਰ ਸਾਹਿਬ।
ਲੈ ਪਛਾਣ ਤੋਂ ਲੇਵਾ ਚੈੱਕ ਕਰਵਾ ਨੇ, ਇੱਕ ਨੰਬਰ ਲੇਵਾ ਪੂਰਾ ਪੰਡ ਵਾਲਾ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ ਲੱਗਿਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ, ਮਾਰ ਦੇ ਬਈ ਧਾਰਾਂ। ਲੈ ਬਈ ਚਵਾਈ ਚੈੱਕ ਕਰੋ, ਚੋਣ ਤਾਂ ਇੱਕ ਨੰਬਰ ਆ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਕਿਆ ਬਾਤ ਆ, ਮੋਟਾ ਮੋਟਾ ਚੋਣ ਆ, ਕਿਆ ਬਾਤ ਆ ਬਾਈ।
ਚੋਣ ਇੱਕ ਨੰਬਰ ਆ ਡਾਕਟਰ ਸਾਹਿਬ ਵੈੜ ਦਾ, ਬਾਹਲੀ ਚੰਗੀ ਚਵਾਈ ਆ ਡਾਕਟਰ ਸਾਹਿਬ।
ਲੈ ਦੂਜੇ ਥਣਾਂ ਚੋਂ ਚੈੱਕ ਕਰ ਲਓ ਚਵਾਈ। ਲੈ ਚਵਾਈ ਬਹੁਤ ਚੰਗੀ ਆ ਨਾ,
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾਂ।
ਮੋਟਾ ਮੋਟਾ ਚੋਣਾ, ਬਾਕੀ ਥਣ ਹੀ ਦੱਸਦਾ ਬਾਈ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ ਲੈ।
ਐ ਨੀ ਡਾਕਟਰ ਸਾਹਿਬ, ਜਿੱਧਰ ਦੀ ਮਰਜ਼ੀ ਬਹਿ ਜਾ, ਐ ਨੀ ਕੋਈ ਹਿੱਲ ਚੱਲ ਕਰ ਜੂਗੀ।
ਠੀਕ ਆ।
ਲੈ, ਇੱਧਰ ਦੀ ਬਹਿ ਕੇ ਵੀ ਧਾਰਾਂ ਮਾਰ ਦਿੰਦੇ ਆ।
ਜਿੱਧਰ ਦੀ ਮਰਜ਼ੀ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਆ। ਲੈ ਚਵਾਈ ਬੜੀ ਚੰਗੀ ਆ ਨਾ।
ਚਵਾਈ ਦਾ ਇੱਕ ਨੰਬਰ ਆ ਡਾਕਟਰ ਸਾਹਿਬ ਜੀ।
ਤੇ ਮੁੱਲ ਫਿਰ ਜਾਇਜ਼ ਹੀ ਹੋਊਗਾ?
ਹਾਂ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਮੁੱਲ ਹੋਣਾ
ਬੈੜ ਦੇ ਹਿਸਾਬ ਨਾਲ।
ਆਰਡਰ ਆਰਡਰ ਕਮਾਲ ਆ।
ਆਰਡਰ ਆਰਡਰ ਦੇਖ ਬੈੜ ਦਾ ਜਿੰਨਾ ਡਾਕਟਰ।
ਸਹੀ ਗੱਲ ਆ ਬਾਈ।
ਜਿੰਨਾ ਹੈਗਾ ਦੇਖ, ਜਮਾਂ ਐ ਆ, ਗੁੰਦ ਆਰਡਰ ਦੀ ਆ।
ਸਹੀ ਗੱਲ ਆ।
ਐ ਨਹੀਂ ਵੀ ਭੋਰਾ ਵੀ ਐ ਹੂ।
ਸਹੀ ਗੱਲ ਆ ਬਾਈ।
ਲੈ।
ਓਕੇ ਆ ਬਾਈ। ਥਣ ਥੁਣ ਇੱਕ ਨੰਬਰ, ਨੇੜੇ ਤੋਂ ਚੈੱਕ ਕਰਵਾਉਂਦੇ ਆ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਪਿੱਛੇ ਤੋਂ ਚੌੜੀ ਚੂੜੀ ਪਲੀ ਵੀ ਫੁੱਲ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।